ਉਹ ਰਾਤੀ 12 ਵਜੇ ਦੇ ਕਰੀਬ ਮੈਨੂੰ ਐਮਰਜੈਂਸੀ ਤੋਂ ਕਾਲ ਆਈ ਸੀਗੀ ਕਿ ਕੁਝ ਲੋਕਾਂ ਨੇ ਉੱਥੇ ਥੋੜੀ ਜਿਹੀ ਪ੍ਰੋਬਲਮ ਕ੍ਰੀਏਟ ਕੀਤੀ ਹੋਈ ਹੈ ਪੇਸ਼ੈਂਟਸ ਚਾਰ ਪੇਸ਼ੈਂਟ ਰੋਡ ਸਾਈਡ ਐਕਸੀਡੈਂਟ ਦੇ ਰੈਫਰ ਹੋ ਕੇ ਆਏ ਸੀ ਭੁੰਗੇ ਤੋਂ ਜਿਨ੍ਹਾਂ ਦੀ ਗੇ ਟ੍ਰੀਟਮੈਂਟ ਔਰ ਫਸਟੇਡ ਹੋ ਚੁੱਕੀ ਹੋਈ ਸੀ ਪਰ ਉਹਨਾਂ ਦੇ ਨਾਲ ਦੇ ਜਿਹੜੇ ਲੋਕ ਸੀ ਉਹ ਸੈਟੀਸਫਾਈਡ ਨਹੀਂ ਜੋ ਉਹ ਦੱਸ ਰਿਹਾ ਕਿ ਅਸੀਂ ਸੈਟੀਸਫਾਈਡ ਨਹੀਂ ਸੀ ਉਸ ਟਾਈਮ ਤੇ ਅਸੀਂ ਪਹੁੰਚੇ ਹਾਂ ਮੇਰੇ ਨਾਲ ਹੋਰ ਡਾਕਟਰ ਵੀ ਉਸੇ ਵੇਲੇ ਪਹੁੰਚ ਗਏ ਸੀ ਜਦਕਿ ਉਹਨਾਂ ਪੇਸ਼ੈਂਟਸ ਦਾ ਸੀਟੀ ਸਕੈਨ ਵੀ ਹੋ ਚੁੱਕਾ ਸੀਗਾ ਉਹਨਾਂ ਨੂੰ ਟ੍ਰੀਟਮੈਂਟ ਔਰ ਸੂਚਰਿੰ ਦੇ ਨਾਲ ਆਇਆ ਸੀ ਉਹਦੀ ਬਤਮੀ ਦੀ ਕਰਕੇ ਔਰ ਜੋ ਨਿਮਿਸ ਵੀ ਕੀਤਾ ਸਾਡੇ ਡਾਕਟਰ ਨਾਲ ਉਹਨਾਂ ਮਾਰਕੋਟਾਈ ਵੀ ਕੀਤੀ ਹੈ ਉਹ ਜੀ ਆਤੀ 12 ਵਜੇ ਦੇ ਕਰੀਬ ਲੰਨੀ ਐਮਰਜੈਂਸੀ ਦਾ ਕਾਲ ਆਈ ਸੀ ਕਿ ਕੁਝ ਲੋਕਾਂ ਨੇ ਉੱਥੇ ਥੋੜੀ ਜਿਹੀ ਪ੍ਰੋਬਲਮ ਕ੍ਰੀਏਟ ਕੀਤੀ ਹੋਈ ਹੈ ਪੇਸ਼ੈਂਟ ਚਾਰ ਪੇਸ਼ੈਂਟ ਲੋਰਡ ਸਾਈਡ ਐਕਸੀਡੈਂਟ ਦੇ ਰੈਫਰ ਹੋ ਕੇ ਆਏ ਸੀ ਭੁੰਦੇ ਤੋਂ ਜਿਨਾਂ ਦੀ ਗੇ ਟ੍ਰੀਟਮੈਂਟ ਹੈ ਫਾਸਟਡ ਹੋ ਚੁੱਕੀ ਹੋਈ ਸੀ ਪਰ ਇਹਨਾਂ ਦੇ ਨਾਲ ਦੇ ਜਿਹੜੇ ਲੋਕ ਸੀ ਉਹ ਸੈਟੀਸਫਾਈ ਨਹੀਂ ਜੋ ਉਹ ਦਾਸਟਾ ਕਾ ਸੈਟੀਸਫਾਈ ਨਹੀਂ ਸੀ ਉਸ ਟਾਈਮ ਤੇ ਅਸੀਂ ਪਹੁੰਚੇ ਮੇਰੇ ਨਾਲ ਹੋ ਡਾਕਟਰ ਵੀ ਉਸੇ ਵੇਲੇ ਪਹੁੰਚ ਗਏ ਸੀ ਜਦਕਿ ਉਹਨਾਂ ਪੇਸ਼ੈਂਟ ਦਾ ਸੀਟੀ ਸਕੈਨ ਵੀ ਹੋ ਚੁੱਕਾ ਸੀ ਉਹਨਾਂ ਨੂੰ ਟ੍ਰੀਟਮੈਂਟ আর ਸੂਚਣ ਟਾਂਕੇ ਵਗਰਾ ਵੀ ਲੱਗ ਚੁੱਕੇ ਸੀ ਦੇ ਨਾਲ ਆਇਆ ਸੀ ਇਹਦੀ ਬਤਨੀ ਜੀ ਕਰਕੇ ਜੋ ਨੇ ਮਿਸਬੀਹ ਕੀਤਾ ਸਾਡੇ ਡਾਕਟਰ ਨਾਲ ਉਹਨਾ ਮਾਰਕੋਟਾਈ ਵੀ ਕੀਤੀ ਹੈ ਉਹਦੇ ਕਰਕੇ ਪੇਸ਼ੈਂਟ ਦੀ ਰੈਫਰਚ ਵੀ ਡਿਲੇ ਹੋਇਆ ਉਹ ਪ੍ਰੋਬਲਮਸ ਆਈਆਂ ਕਿੰਨੀ ਕੋਈ ਗੱਲ ਹੈ ਇਹ ਰਾਤ ਦੇ 12 ਵਜੇ ਦੇ ਕਰੀਬ ਹੈ ਉਹ ਦੇਰ ਤੱਕ ਸੈਟਲ ਡਾਊਨ ਹੁੰਦਾ ਰਿਹਾ ਤੇ ਮੈਂ ਤੇ ਤੁਹਾਡੇ ਮਾਦਮ ਦੇ ਜਾਈ ਆ ਪੂਰੀ ਕਰਾਂਗੀ ਲੋਕਾਂ ਨੂੰ ਕਿ ਪਲੀਜ਼ ਇਸ ਚੀਜ਼ ਦੇ ਵਿੱਚ ਇੰਨੇ ਜ਼ਿਆਦਾ ਹਲਪਲ ਹੋ ਕੇ ਰਿਐਕਟ ਨਾ ਕਰਨ ਸਾਡੇ ਡਾਕਟਰ ਦਿਨ ਰਾਤ ਡਿਊਟੀ ਤੇ ਹੁੰਦੇ ਆ ਸਟਾਫ ਹੁੰਦਾ ਕਿਸੇ ਵੀ ਜਗ੍ਹਾ ਤੇ ਡਾਕਟਰ ਰਾਤ ਨੂੰ ਸਿਟਿੰਗ ਡਿਊਟੀ ਨਹੀਂ ਕਰਦੇ ਸਾਡੇ ਕੋਲ ਇੱਥੇ ਡਾਕਟਰ ਹਨ ਜਿਹੜਾ

ਸਿਗਮੋ ਸਾਹਿਬ ਤੇ ਉਹ ਬਰਫਤ ਪੁਲਿਸ ਸਹਾਵਾਨ ਜਿਹੜੇ ਹੈਗੇ ਆ ਇੱਕ ਕੰਪਲੇਨਟ ਲੈ ਕੇ ਆਏ ਸੀਗੇ ਥਾਣਾ ਮਲਟੋਂ ਦੇ ਵਿੱਚ ਭੀ ਰਾਤੀ ਜਿਹੜੇ ਡਿਊਟੀ ਉਤੇ ਬਰਫਤ ਸਕੇ ਉਹਨਾਂ ਦੇ ਨਾਲ ਵਿਕਾਸ ਭੋਲਾ ਨਾਮ ਦਾ ਜਿਹੜਾ ਵਿਅਕਤੀ ਆ ਅਸੀਂ ਖੋਜੂ ਦਾ ਰਹਿਣ ਵਾਲਾ ਆ ਉਹ ਉਹਨੇ ਜਿਹੜਾ ਹਸਤਪਾਈ ਕੀਤੀ ਤੇ ਉਹਨਾਂ ਦਾ ਜਿਹੜਾ ਮੋਬਾਈਲ ਤੋੜੋਤਾ ਆ ਅਸੀਂ ਵੈਰੀਫਾਈ ਕੀਤਾ ਹੈ ਸਾਰਾ ਤੇ ਵਿਕਾਸ ਭੋਲਾ ਜਿਹੜਾ ਅਸੀਂ ਖੋਜੂ ਦਾ ਰਹਿਣ ਵਾਲਾ ਹੈ ਇਹਦਾ ਰਹਿਤਿਮ ਸਕੇ ਕੋਈ ਉਹ ਐਡਮਿਟ ਸੀਗੇ ਤੇ ਇਹਨਾਂ ਦੀ ਜਿਹੜੀ ਹੈਗੀ ਆ ਉਹ ਟ੍ਰੀਟਮੈਂਟ ਨੂੰ ਲੈ ਕੇ ਥੋੜਾ ਜਿਹਾ ਇਹਨਾਂ ਨੂੰ ਆਪਾਂ ਜਿਹੜਾ ਬਹਿਸਵਾਜੀ ਹੋਈ ਆ ਤੇ ਉਹਨਾਂ ਨੇ ਜਿਹੜਾ ਦਰਕਸ਼ਤ ਤੋਂ ਹੱਥੋਂ ਪਾਈ ਕੀਤੀ ਆ ਤੇ ਉਹਨਾਂ ਦੀ ਜਿਹੜੀ ਸਰਕਾਰੀ ਡਿਊਟੀ ਕਰਦੇ ਹੋਏ ਜਿਹੜਾ ਹੈਗਾ ਡਿਊਟੀ ਦੇ ਵਿੱਚ ਵਿਵਗਨ ਪਾਇਆ ਆ ਤੇ ਉਹ ਅਸੀਂ ਡਾਕਟਰ ਸਾਹਿਬ ਦੀ ਸਟੇਟਮੈਂਟ ਲੈ ਲਈ ਹੁਣੇ ਤੇ ਮੁਕਦਮਾ ਦਰਜ ਕਰਕੇ ਜਿਹੜਾ ਹੈ ਉਹਨੂੰ ਅਰੈਸਟ ਕਰ ਲਵਾਂਗੇ